ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਲਦੀ ਜਲਦੀ ਨਾ ਕਮੈਂਟ ਕਰ ਦਿਓ ਤਾਂ ਕਿ ਮੈਨੂੰ ਪਤਾ ਲੱਗ ਜੇ ਵੀ ਕੌਣ ਕੌਣ ਆ ਗਿਆ। ਤੇ ਅੱਜ ਨਾ ਮੈਂ ਲਾਈਵ ਆਪਣੀ hair care ਕਰੂੰਗੀ ਤੁਹਾਡੇ ਸਾਹਮਣੇ, ਠੀਕ ਹੈ?
ਜਲਦੀ ਜਲਦੀ ਕਮੈਂਟ ਕਰ ਦਿਓ ਮੈਨੂੰ ਜਿਹੜਾ ਜਿਹੜਾ ਆ ਗਿਆ, ਤੇ ਆਪਾਂ ਸਟਾਰਟ ਕਰਦੇ ਹਾਂ ਆਪਣੀ ਵੀਡੀਓ। ਤੇ ਮੈਂ ਤੁਹਾਨੂੰ ਨਾ ਲਾਈਵ ਦਿਖਾਉਂਗੀ ਕਿ ਮੈਂ ਕੀ ਕੀ ਯੂਜ਼ ਕਰਦੀ ਹਾਂ ਆਪਣੇ ਹੇਅਰ ਤੇ। ਤੇ ਇਹ ਚੀਜ਼ ਜਦੋਂ ਦੀ ਮੈਂ ਯੂਜ਼ ਕਰਨ ਲੱਗੀ ਆ ਨਾ, ਮੇਰੇ ਜਿਹੜਾ ਹੇਅਰ ਫੋਲ ਹੈ ਕਾਫੀ ਹੱਦ ਤੱਕ ਕੰਟਰੋਲ ਹੋ ਗਿਆ ਏ। ਤੁਸੀਂ ਵੀ ਇਹਨੂੰ ਜ਼ਰੂਰ ਯੂਜ਼ ਕਰੋ ਤੇ ਵਧੀਆ ਰਿਜ਼ਲਟ ਪਾ ਸਕਦੇ ਹੋ। ਬਸ ਜਲਦੀ ਜਲਦੀ ਮੈਨੂੰ ਮੈਸੇਜ ਕਰ ਦਿਓ ਤੇ ਵੀਡੀਓ ਨੂੰ ਵੀ ਲਾਈਕ ਕਰ ਦਿਓ। Then ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਮੈਂ ਵੇਟ ਕਰ ਰਹੀ ਸੀਗੀ ਕਿ ਮੇਰੇ ਸਬਸਕ੍ਰਾਈਬਰ ਆ ਜਾਣ, then ਆਪਾਂ ਸਟਾਰਟ ਕਰਦੇ ਹਾਂ ਵੀਡੀਓ, ਠੀਕ ਹੈ। ਤੇ ਆਪਾਂ ਕੱਲ੍ਹ ਨੂੰ ਹੇਅਰ ਵਾਸ਼ ਕਰਨਾ ਆ, ਠੀਕ ਹੈ। ਕਈ ਵਾਰ ਮੇਰੇ ਤੋਂ ਵੀਡੀਓ ਨਹੀਂ ਪੈਂਦੀ ਹੈਗੀ, ਬਟ ਅੱਜ ਮੈਂ ਵੀਡੀਓ ਬਣਾ ਰਹੀ ਹਾਂ, ਸ਼ੂਟ ਕਰ ਰਹੀ ਹਾਂ, hair care ਕਰ ਰਹੀ ਸੀ, ਸੋਚਿਆ ਲਾਈਵ ਹੀ hair care ਕਰ ਲੈਂਦੀ ਹਾਂ, ਹਨਾ। Then ਆਪਾਂ ਸਟਾਰਟ ਕਰਦੇ ਹਾਂ ਹੁਣ, ਠੀਕ ਹੈ। ਤੇ ਬਸ 1 ਮਿੰਟ ਹੋਰ ਵੇਟ ਕਰਾਂਗੇ, ਪਰ ਮੈਨੂੰ ਮੈਸੇਜ ਜ਼ਰੂਰ ਕਰ ਦਿਓ ਤਾਂ ਕਿ ਮੈਨੂੰ ਪਤਾ ਲੱਗ ਜੇ ਵੀ ਕੌਣ ਕੌਣ ਆ ਗਿਆ, ਹਨਾ। ਜਿਵੇਂ ਰਾਜਵਿੰਦਰ, ਮੇਘਾ, ਪ੍ਰੀਤ, ਪ੍ਰੀਤ ਕੌਰ, ਕੌਣ ਕੌਣ ਆ ਗਿਆ, ਜਲਦੀ ਮੈਨੂੰ ਮੈਸੇਜ ਕਰ ਦਿਓ ਤਾਂ ਕਿ ਮੈਨੂੰ ਪਤਾ ਲੱਗ ਜੇ। ਬਸ ਆਪਾਂ 15-20 ਮਿੰਟ ਦੀ ਉਹ ਲਾਈਵ ਲਵਾਂਗੇ, ਠੀਕ ਹੈ। ਤੇ ਵੀਡੀਓ ਨੂੰ ਵੀ ਲਾਈਕ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਤੁਹਾਨੂੰ ਕਹਿਣਾ ਨਾ ਪਵੇ ਹੁਣ ਮੈਨੂੰ, ਨਾਲ ਦੀ ਨਾਲ ਲਾਈਕ ਕਰ ਦਿਆ ਕਰੋ। ਇਹਦੇ ਨਾਲ ਹੁੰਦਾ ਕੁਝ ਨਹੀਂ ਹੈਗਾ, ਬਸ ਮੈਨੂੰ ਐ ਹੁੰਦਾ ਆ ਵੀ ਹਾਂ ਐਨੇ ਲਾਈਕ ਆ ਗਏ, ਹਨਾ, ਥੋੜਾ ਜਿਹਾ ਹੌਸਲਾ ਜਿਹਾ ਮਿਲ ਜਾਂਦਾ ਏ। ਤੇ ਚਲੋ ਹੁਣ ਆਪਾਂ ਸਟਾਰਟ ਕਰਦੇ ਹਾਂ ਆਪਣੀ ਵੀਡੀਓ, ਠੀਕ ਹੈ। ਮੈਂ ਤੁਹਾਨੂੰ ਅੱਜ ਲਾਈਵ ਦਿਖਾਨੀ ਆ ਕਿ ਮੈਂ ਕੀ ਯੂਜ਼ ਕਰਦੀ ਆ ਆਪਣੇ ਹੇਅਰ ਤੇ। ਤੇ ਮੈਂ ਆਹੀ ਘਰ ਦੀਆਂ ਚੀਜ਼ਾਂ ਹੀ ਵਰਤਦੀ ਹਾਂ ਤੇ ਮੇਰੇ ਹੇਅਰ ਬਹੁਤ ਹੀ ਸੋਹਣੇ ਮਤਲਬ ਕੰਡੀਸ਼ਨ 'ਚ ਰਹਿੰਦੇ ਨੇ, ਲੌਂਗ ਵੀ ਨੇ ਤੇ ਵਧੀਆ ਕੰਡੀਸ਼ਨ 'ਚ ਰਹਿੰਦੇ ਨੇ ਮੇਰੇ ਹੇਅਰ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਲਾਈਕ ਕੀਤਾ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਬਸ ਆਪਾਂ ਜਦੋਂ 10 ਮਿੰਟ ਹੋ ਗਏ ਨਾ, then ਆਪਾਂ ਸਟਾਰਟ ਕਰ ਦਿੰਦੇ ਹਾਂ ਵੀਡੀਓ, ਠੀਕ ਹੈ। ਤੇ ਇੱਕ ਵਾਰ ਮੈਂ ਫੇਰ ਦੱਸਦਾ ਕਿ ਮੈਂ ਅੱਜ ਆਪਣੀ hair care ਤੁਹਾਡੇ ਸਾਹਮਣੇ live ਕਰਨ ਲੱਗੀ ਹਾਂ। ਮੈਂ ਆਪਣੇ ਹੇਅਰ ਤੇ ਕੀ ਲਗਾਉਂਦੀ ਹਾਂ ਕਿ ਮੇਰੇ ਹੇਅਰ ਇੰਨੇ ਸੋਹਣੇ ਨੇ, ਲੌਂਗ ਨੇ, ਲੰਬੇ ਨੇ ਮੇਰੇ ਹੇਅਰ ਤੇ ਵਧੀਆ ਕੰਡੀਸ਼ਨ 'ਚ ਨੇ ਅੱਜ ਦੇ ਟਾਈਮ 'ਚ ਵੀ। ਤੇ ਮੈਂ ਘਰ ਦੀਆਂ ਚੀਜ਼ਾਂ ਹੀ ਲਗਾਉਂਦੀ ਹਾਂ ਜ਼ਿਆਦਾਤਰ ਆਪਣੇ ਵਾਲਾਂ ਤੇ। ਪ੍ਰੋਡਕਟ ਵਗੈਰਾ ਮੈਂ ਇੰਨਾ ਕੋਈ ਖਾਸ ਲਗਾਉਂਦੀ ਨਹੀਂ ਹੈਗੀ ਆਪਣੇ ਵਾਲਾਂ ਤੇ, ਬਟ ਮੈਂ ਇਹ ਘਰ ਦੀਆਂ ਚੀਜ਼ਾਂ ਨਾਲ ਹੀ ਆਪਣੇ ਹੇਅਰ ਨੂੰ ਬਹੁਤ ਹੀ ਮੈਨੇਜੇਬਲ ਬਣਾ ਕੇ ਰੱਖਦੀ ਹਾਂ। ਤੁਸੀਂ ਵੀ ਬਣਾ ਕੇ ਰੱਖ ਸਕਦੇ ਹੋ। ਤੇ ਹੁਣ ਆਪਾਂ ਸਟਾਰਟ ਕਰਦੇ ਹਾਂ। ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਮੈਂ ਕੀ ਲਗਾਉਂਦੀ ਹਾਂ ਆਪਣੇ ਵਾਲਾਂ ਤੇ, ਠੀਕ ਹੈ। ਹੁਣ ਮੈਂ ਵੀਡੀਓ ਔਨ ਕਰਦੀ ਹਾਂ, ਠੀਕ ਹੈ। ਤੇ ਜੇ ਕੋਈ ਨਵਾਂ ਆਇਆ ਹੈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮੇਰਾ ਨਾਮ ਹੈ ਹਰਪ੍ਰੀਤ ਕੌਰ ਤੇ ਮੇਰੇ ਚੈਨਲ ਦਾ ਨਾਮ ਹੈ ਪ੍ਰੀਤ ਸਾਦਗੀ। ਮੈਨੂੰ ਸਾਦਗੀ 'ਚ ਰਹਿਣਾ ਪਸੰਦ ਹੋਇਆ, ਠੀਕ ਹੈ, ਸੋਹਣਾ ਲੱਗਦਾ ਮੈਨੂੰ ਸਾਦਗੀ 'ਚ ਰਹਿਣਾ ਤੇ ਮੈਨੂੰ ਆਪਣੇ ਵਾਲਾਂ ਨਾਲ ਬਹੁਤ ਜ਼ਿਆਦਾ ਪਿਆਰ ਹੈ। ਜਿਨ੍ਹਾਂ ਨੂੰ ਵਾਲਾਂ ਨਾਲ ਪਿਆਰ ਹੈ, ਉਹ ਲਾਈਕ ਜ਼ਰੂਰ ਕਰਕੇ ਜਾਣ, ਠੀਕ ਹੈ ਜੀ। ਤੇ ਚਲੋ ਹੁਣ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ? ਠੀਕ ਹੋ? ਮੇਰੇ ਇੰਨੇ ਸਾਰੇ ਸਬਸਕ੍ਰਾਈਬਰ ਹੋ ਗਏ ਪਰ ਮੇਰੀ ਲਾਈਵ 'ਚ ਕੋਈ ਨਹੀਂ ਆਉਂਦਾ। ਗੱਲ ਨਹੀਂ, ਮੈਨੂੰ ਪਤਾ ਸਾਰੇ ਜਣੇ ਬਿਜ਼ੀ ਨੇ ਇਸ ਟਾਈਮ, ਬਟ ਮੈਂ ਇਸ ਟਾਈਮ ਫ੍ਰੀ ਸੀਗੀ, ਇਸ ਕਰਕੇ ਮੈਂ ਲਾਈਵ 'ਚ ਆ ਗਈ, ਠੀਕ ਹੈ। ਤੇ ਅੱਜ ਮੈਂ hair care ਕਰਨੀ ਹੈ ਤੁਹਾਡੇ ਸਾਹਮਣੇ। ਇਹ ਮੈਂ ਮੇਥੀ ਦਾ ਪਾਣੀ ਬਣਾਇਆ ਸੀਗਾ, ਤੁਹਾਨੂੰ ਪਤਾ ਹੈ ਕਿੱਦਣ ਬਣਾਇਆ ਸੀ, ਹਨਾ। ਉਹ ਵਾਲਾ ਮੈਂ ਯੂਜ਼ ਕਰ ਲਿਆ ਸੀ, ਵਿੱਚ ਮੇਰੇ ਤੋਂ ਵੀਡੀਓ ਨਹੀਂ ਪਈਆਂ ਹੈਗੀਆਂ। ਇਹ ਮੈਂ ਨਿਊ ਬਣਾਇਆ ਆ, ਠੀਕ ਹੈ। ਦੋ ਵਾਰ ਮੈਂ ਇਹਨੂੰ ਯੂਜ਼ ਕਰ ਲਿਆ ਆ ਤੇ ਹੁਣ ਮੈਂ ਤੀਸਰੀ ਵਾਰ ਤੁਹਾਡੇ ਸਾਹਮਣੇ ਯੂਜ਼ ਕਰਨ ਲੱਗੀ ਆ। ਤੇ ਮੈਂ ਦੱਸ ਦਵਾਂ ਜਿਹਨੂੰ ਨਹੀਂ ਪਤਾ ਹੈਗਾ ਇਹ ਕੀ ਆ, ਮੈਂ ਇਹਦੀ ਵੀਡੀਓ ਵੀ ਬਣਾਈ ਹੋਈ ਹੈ, ਠੀਕ ਹੈ। ਇਹ ਹੈਗਾ ਮੇਥੀ ਦਾ ਪਾਣੀ, hair growth toner, hair growth toner ਨਹੀਂ, ਮੈਜੀਕਲ ਹੇਅਰ ਗਰੋਥ ਟੋਨਰ। ਤੁਹਾਨੂੰ ਇਹਦੇ 2 ਤੋਂ 3 ਯੂਜ਼ ਵਿੱਚ ਹੀ ਪਤਾ ਲੱਗ ਜੂਗਾ, ਤੁਹਾਡਾ ਹੇਅਰ ਫਾਲ ਕਾਫੀ ਹੱਦ ਤੱਕ ਘੱਟ ਹੋ ਜਾਊਗਾ। ਮੈਨੂੰ ਪਰਸਨਲੀ ਇਹ ਬਹੁਤ ਜ਼ਿਆਦਾ ਸੂਟ ਕਰਦਾ ਆ, ਬਾਕੀ ਤੁਸੀਂ ਦੇਖ ਲਿਓ ਵੀ ਤੁਹਾਨੂੰ ਸੂਟ ਕਰਦਾ ਜਾਂ ਨਹੀਂ ਕਰਦਾ। ਵੈਸੇ ਸਾਰਿਆਂ ਨੂੰ ਸੂਟ ਕਰ ਜੂਗਾ ਕਿਉਂਕਿ ਮੈਨੂੰ ਕਰ ਰਿਹਾ, ਹਨਾ। ਤੇ ਕੋਈ ਇਹ ਨੈਚੁਰਲ ਤਾਂ ਚੀਜ਼ ਆ, ਆਪਣੇ ਘਰੇ ਪਈ ਹੁੰਦੀ ਆ ਮੇਥੀ, ਆਪਾਂ ਖਾਂਦੇ ਵੀ ਆ, ਹਨਾ, ਤੇ ਆਪਾਂ ਆਪਣੇ ਵਾਲਾਂ ਤੇ ਲਗਾਉਣੇ ਆ, ਆਪਾਂ ਇਹਨੂੰ ਖਾ ਵੀ ਸਕਦੇ ਆ। ਕਿਵੇਂ ਖਾਣਾ, ਕਿਵੇਂ ਇਹਦਾ ਪਾਣੀ ਜਿਹੜਾ ਆਪਾਂ ਬਣਾ ਕੇ ਪੀਣਾ, ਉਹ ਵੀ ਮੈਂ ਤੁਹਾਨੂੰ ਦੱਸੂ, ਮੈਨੂੰ ਕਮੈਂਟ ਕਰ ਦਿਓ, ਠੀਕ ਹੈ। ਤੇ ਅੱਜ ਮੈਂ ਇਹਨੂੰ ਆਪਣੇ ਵਾਲਾਂ 'ਚ ਲਗਾਉਣ ਲੱਗੀ ਹਾਂ, ਆਪਣੀ hair care ਕਰਨ ਲੱਗੀ ਹਾਂ ਇਹਦੇ ਨਾਲ, ਠੀਕ ਹੈ। ਇਹ ਸਪਰੇਅ ਬੋਟਲ ਹੈ, ਇਹਦੇ ਰਾਹੀਂ ਮੈਂ ਆਪਣੇ ਵਾਲਾਂ ਤੇ ਲਗਾਉਂਦੀ ਹਾਂ ਇਹਨੂੰ। ਤੇ ਇਹ ਕਾਫੀ ਹੱਦ ਤੱਕ ਮੇਰਾ ਹੇਅਰ ਫਾਲ ਘੱਟ ਕਰ ਦਿੰਦਾ ਆ, ਹੇਅਰ ਗਰੋਥ ਨੂੰ ਬੂਸਟ ਕਰਦਾ ਆ, ਤੁਹਾਡੇ ਵਾਲਾਂ ਨੂੰ ਲੌਂਗ ਕਰਨ ਵਿੱਚ ਹੈਲਪ ਕਰਦਾ ਆ, ਠੀਕ ਹੈ। ਤੇ ਬਹੁਤ ਹੀ ਆਸਾਨੀ ਨਾਲ ਬਣਨ ਵਾਲਾ ਆ ਇਹ, ਤੇ ਤੁਸੀਂ ਇਹਨੂੰ ਆਸਾਨੀ ਨਾਲ ਯੂਜ਼ ਕਰ ਸਕਦੇ ਹੋ ਤੇ ਬਹੁਤ ਹੀ ਵਧੀਆ ਰਿਜ਼ਲਟ ਤੁਸੀਂ ਪਾ ਸਕਦੇ ਹੋ। ਤੁਸੀਂ ਇਹਨੂੰ ਨਾ ਯੂਜ਼ ਕਰਕੇ ਦੇਖਿਓ, ਮੈਨੂੰ ਤਾਂ ਸੀਰੀਅਸਲੀ ਇਹ ਬਹੁਤ ਵਧੀਆ ਰਿਜ਼ਲਟ ਦਿੰਦਾ ਆ, ਠੀਕ ਹੈ। ਤੁਸੀਂ ਯੂਜ਼ ਕਰਕੇ ਦੇਖੋ, ਐਵੇਂ ਨਹੀਂ ਇੱਕ ਅੱਧੇ ਵਾਰ ਦੇ ਯੂਜ਼ ਨਾਲ ਕੁਝ ਨਹੀਂ ਫਰਕ ਫੁਰਕ ਲੱਗਣਾ ਹੈਗਾ, ਠੀਕ ਹੈ। ਲਗਾਤਾਰ ਯੂਜ਼ ਕਰੋ, ਘੱਟੋ ਘੱਟ ਇੱਕ ਮਹੀਨਾ ਤਾਂ ਦਿਓ ਇੱਕ ਰੈਮੇਡੀ ਨੂੰ, ਠੀਕ ਹੈ। Then ਉਸ ਤੋਂ ਬਾਅਦ ਆਪਾਂ ਆਪਣੇ ਵਾਲਾਂ ਤੇ ਲਗਾਉਣਾ। ਤੇ ਮੇਰੇ ਵਾਲ ਦੇਖੋ, ਮੈਂ ਕੋਈ ਕੰਘੀ ਵਗੈਰਾ ਨਹੀਂ ਕਰੀ ਹੈਗੀ ਹਲੇ, ਜੂੜਾ ਕਰਿਆ ਹੋਇਆ ਸੀ, ਉਵੇਂ ਹੀ ਤੁਹਾਡੇ ਮੂਹਰੇ ਖੋਲ ਲਿਆ, ਠੀਕ ਹੈ। ਤੇ then ਆਪਾਂ ਇਹਨੂੰ ਆਪਣੀਆਂ ਜੜ੍ਹਾਂ ਦੇ ਵਿੱਚ ਲਗਾਉਣਾ ਆ।
ਜ਼ਿਆਦਾ ਫੋਕਸ ਆਪਾਂ ਆਪਣੀ ਜੜ੍ਹਾਂ ਤੇ ਹੀ ਦੇਣਾ ਹੈ, ਠੀਕ ਹੈ, ਕਿਉਂਕਿ ਜੜ੍ਹਾਂ ਤੋਂ ਹੀ ਹੇਅਰ ਗਰੋਥ ਹੋਊਗੀ, ਠੀਕ ਹੈ। ਤੇ ਕੋਸ਼ਿਸ਼ ਕਰਿਆ ਕਰੋ ਜਿਹੜੀ ਆਪਣੀ ਸਕੈਲਪ ਆ ਉਹ ਸਾਫ਼ ਰਹੇ, ਠੀਕ ਹੈ, ਉਹ 'ਚ ਡੈਂਡਰਫ ਵਗੈਰਾ ਨਾ ਹੋਵੇ, ਕਿਉਂਕਿ ਹੇਅਰ ਫੋਲ ਦਾ ਸਭ ਤੋਂ ਵੱਡਾ ਕਾਰਨ, ਸਭ ਤੋਂ ਵੱਡਾ ਕੀ ਹੈ, ਸਭ ਤੋਂ ਮੇਨ ਤੇ ਜਿਹੜਾ ਮਤਲਬ ਕਾਰਨ ਹੀ ਇਹੀ ਹੈ ਵੀ ਡੈਂਡਰਫ ਨਹੀਂ ਹੋਣਾ ਚਾਹੀਦਾ ਸਿਰ 'ਚ, ਠੀਕ ਹੈ। ਜਿਹਦੇ ਸਿਰ 'ਚ ਡੈਂਡਰਫ ਹੈ ਉਹਨੂੰ ਹੋਰ ਤਾਂ ਬਹੁਤ ਸਾਰੀਆਂ ਦਿੱਕਤਾਂ ਆਉਣਗੀਆਂ ਹੀ, ਤੇ ਤੁਹਾਡੇ ਜਿਹੜਾ ਹੇਅਰ ਫੋਲ ਹੈ ਉਹ ਵੀ ਦਿੱਕਤ ਆਊਗੀ, ਉਹ ਆਊਗੀ ਜਿਹਦੇ ਡੈਂਡਰਫ ਹੈ, ਠੀਕ ਹੈ। ਕੋਸ਼ਿਸ਼ ਕਰਿਆ ਕਰੋ ਡੈਂਡਰਫ ਨਾ ਹੋਵੇ। ਡੈਂਡਰਫ ਨੂੰ ਆਪਾਂ ਘਰੇ ਵੀ ਹਟਾ ਸਕਦੇ ਹਾਂ, ਦਹੀਂ ਵਗੈਰਾ ਲਾ ਲਿਆ ਕਰੋ ਵਾਲਾਂ ਤੇ, ਸਰੋਂ ਦੇ ਤੇਲ 'ਚ ਨਿੰਬੂ ਮਿਲਾ ਕੇ ਵੀ ਲਗਾ ਸਕਦੇ ਹੋ ਤੁਸੀਂ, ਠੀਕ ਹੈ, ਇਹ ਤੁਹਾਡੇ ਤੇ ਡਿਪੈਂਡ ਹੈ। ਤੇ ਫਿਲਹਾਲ ਤਾਂ ਮੈਂ ਮੇਥੀ ਦਾ ਪਾਣੀ ਲਗਾ ਰਹੀ ਹਾਂ, ਜੋ ਕਿ ਮੈਨੂੰ ਬਹੁਤ ਹੀ ਜ਼ਿਆਦਾ ਪਸੰਦ ਹੈ, ਜਿਹਨੇ ਮੇਰਾ ਹੇਅਰ ਫੋਲ ਕਾਫੀ ਹੱਦ ਤੱਕ ਘੱਟ ਕੀਤਾ ਆ। ਇਹ ਮੈਂ ਕਾਫੀ ਟਾਈਮ ਤੋਂ ਯੂਜ਼ ਕਰ ਰਹੀ ਹਾਂ, ਇਹ ਅੱਜ ਕੱਲ੍ਹ ਦਾ ਨਹੀਂ ਮੈਂ ਦੱਸ ਰਹੀ ਹੈਗੀ ਤੁਹਾਨੂੰ ਵੀ ਮੈਂ ਬਣਾਇਆ ਤੇ ਮੈਂ ਦੱਸਤਾ। ਇਹਨੂੰ ਮੈਂ ਕਾਫੀ ਟਾਈਮ ਤੋਂ ਯੂਜ਼ ਕਰ ਰਹੀ ਹਾਂ ਤੇ ਮੈਨੂੰ ਇਹਦੇ ਜਿਹੜੇ ਰਿਜ਼ਲਟ ਹੈ ਨਾ ਵੀ ਇੰਨੇ ਕੁ ਵਧੀਆ ਮਿਲ ਰਹੇ ਨੇ ਕਿ ਤੁਸੀਂ ਦੇਖ ਸਕਦੇ ਹੋ ਮੇਰੇ ਵਾਲਾਂ ਤੇ, ਠੀਕ ਹੈ। ਆਹ ਦੇਖੋ ਮੇਰੇ ਹੇਅਰ ਵੀ ਕਈ ਵਾਰ ਲੱਗ ਹੀ ਜਾਂਦਾ ਹੈ ਨਾ ਇੱਧਰ ਉੱਧਰ ਤੇ ਹੇਅਰ ਆਣੇ ਸਟਾਰਟ ਹੁੰਦੇ। ਆਹ ਦੇਖੋ ਇੱਥੇ ਬਿਲਕੁਲ ਹੀ ਗੰਜ ਪੈ ਗਈ ਸੀ ਤੇ ਮੈਂ ਆਪਣੀ ਹੇਅਰ ਕੇਅਰ ਕਰਕੇ ਇੱਥੇ ਵੀ ਵਾਲ ਦੇਖੋ ਰੀਗਰੋਥ ਹੋ ਗਏ ਆ, ਤੁਸੀਂ ਖੁਦ ਦੇਖ ਸਕਦੇ ਹੋ, ਠੀਕ ਹੈ। ਕੋਈ ਇਹਦੇ 'ਚ ਖਰਚੇ ਵਾਲੀ ਗੱਲ ਨਹੀਂ ਹੈਗੀ। ਕਿਵੇਂ ਬਣਾਉਣਾ ਹੈ ਮੈਂ ਵੀਡੀਓ 'ਚ ਤੁਹਾਨੂੰ ਦੱਸਿਆ ਹੀ ਹੋਇਆ ਏ, ਠੀਕ ਹੈ। ਬਣਾ ਕੇ ਬਸ ਲਗਾ ਲੈਣਾ ਹੈ, ਜ਼ਰੂਰੀ ਨਹੀਂ ਹੈਗਾ ਸਪਰੇਅ ਬੋਟਲ ਹੈਗੀ ਆ ਤਾਂ ਉਹਦੇ 'ਚ ਐਡ ਕਰ ਲਓ, ਅਦਰਵਾਈਜ਼ ਤੁਸੀਂ ਕੋਟਨ ਦੀ ਹੈਲਪ ਨਾਲ ਵੀ ਜਿਵੇਂ ਆਪਾਂ ਓਇਲ ਲਗਾਉਂਦੇ ਹਾਂ ਆਪਣੇ ਸਿਰ ਤੇ ਉਵੇਂ ਲਗਾ ਸਕਦੇ ਹੋ, ਠੀਕ ਹੈ। ਇਹਦੇ ਰਿਜ਼ਲਟ ਬਹੁਤ ਹੀ ਜ਼ਿਆਦਾ ਵਧੀਆ ਨੇ, ਬਹੁਤ ਜ਼ਿਆਦਾ ਵਧੀਆ ਨੇ। ਲੈਂਥ ਤੇ ਵੀ ਲਗਾ ਸਕਦੇ ਹਾਂ, ਇਹ ਤੁਹਾਡੀ ਚੋਇਸ ਹੈ, ਠੀਕ ਹੈ, ਲਗਾਉਣਾ ਚਾਹੁੰਦੇ ਹੋ ਲਗਾ ਲਓ, ਬਟ ਜਿਹੜਾ ਆਪਾਂ ਜ਼ਿਆਦਾ ਫੋਕਸ ਕਰਨਾ ਹੈ ਉਹ ਆਪਣੇ ਸਕੈਲਪ ਤੇ ਕਰਨਾ ਹੈ, ਜੜ੍ਹਾਂ ਤੇ ਕਰਨਾ ਹੈ, ਠੀਕ ਹੈ। ਜਿਵੇਂ ਕਿ ਇੱਥੇ ਮੈਂ ਕਰ ਰਹੀ ਹਾਂ। ਮੈਂ ਤੁਹਾਨੂੰ ਦੱਸ ਵੀ ਦਿੰਦੀ ਹਾਂ ਕਿ ਇਹਨੂੰ ਕਿਵੇਂ ਬਣਾਉਣਾ ਹੈ, ਠੀਕ ਹੈ। ਆਪਾਂ ਇੱਕ ਭਾਂਡੇ ਦੇ ਵਿੱਚ ਪਾਣੀ ਲੈ ਲੈਣਾ, ਇੱਕ ਗਲਾਸ ਪਾਣੀ ਲੈ ਲੈਣਾ ਆਪਾਂ। Then ਉਸ ਤੋਂ ਬਾਅਦ ਆਪਾਂ ਉਹਦੇ ਵਿੱਚ 2 ਚਮਚ ਮੇਥੀ ਦਾਣੇ ਦੇ ਪਾ ਦੇਣੇ ਆ, ਕੋਈ ਵੀ ਮੇਥੀ ਦਾਣੇ ਪਾ ਦਿਓ, ਠੀਕ ਹੈ। ਕੜ੍ਹੀ ਵਿੱਚ ਯੂਜ਼ ਹੁੰਦੇ ਆ ਨਾ ਉਹ ਵਾਲੇ ਲੈਣੇ ਆ, ਛੋਟੇ ਬੜੇ ਜੋ ਵੀ ਤੁਹਾਨੂੰ ਮਿਲਦੇ ਆ ਉਹ ਪਾ ਦਿਓ। ਜਦੋਂ ਇੱਕ ਗਲਾਸ ਦਾ ਅੱਧਾ ਗਲਾਸ ਰਹਿ ਗਿਆ, ਠੀਕ ਹੈ, ਮਤਲਬ ਪੱਕ ਪੱਕ ਕੇ ਮੀਡੀਅਮ ਸੋਰੀ ਲੋ ਫਲੇਮ ਤੇ ਜਦੋਂ ਇੱਕ ਗਲਾਸ ਦਾ ਅੱਧਾ ਗਲਾਸ ਰਹਿ ਗਿਆ, then ਆਪਾਂ ਉਹਨੂੰ ਛਾਣ ਲੈਣਾ ਆ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਯੂਜ਼ ਕਰਨਾ ਆ ਠੰਡਾ ਕਰਕੇ। ਸਪਰੇਅ ਬੋਤਲ ਹੈਗੀ ਆ ਤਾਂ ਪਾ ਲਓ, ਅਦਰਵਾਈਜ਼ ਆਪਾਂ ਕੋਟਨ ਦੀ ਹੈਲਪ ਨਾਲ ਵੀ ਲਗਾ ਸਕਦੇ ਹਾਂ। ਤੇ ਆਪਾਂ ਆਪਣੀਆਂ ਜੜ੍ਹਾਂ ਦੇ ਵਿੱਚ ਲਗਾਉਣਾ ਆ। ਤੇ ਹਾਂ, ਸਭ ਤੋਂ ਮੇਨ ਗੱਲ ਕੀ, ਇਹਨੂੰ ਲਾਉਣ ਤੋਂ ਬਾਅਦ ਹੇਅਰ ਵਾਸ਼ ਕਰਨ ਦੀ ਲੋੜ ਹੈਗੀ ਹੈ? ਬਿਲਕੁਲ ਵੀ ਨਹੀਂ ਲੋੜ ਹੈਗੀ, ਠੀਕ ਹੈ। ਤੁਸੀਂ ਇਹਨੂੰ ਐਵੇਂ ਹੀ ਲਗਾ ਕੇ ਛੱਡ ਸਕਦੇ ਹੋ।
ਤੁਸੀਂ ਜਿਵੇਂ ਮੈਂ ਤੁਹਾਨੂੰ ਦੱਸਦੀ ਹਾਂ, ਜਿਵੇਂ ਸੋਮਵਾਰ ਤੋਂ ਲਗਾਇਆ, ਸੋਮਵਾਰ ਲਗਾਉਣਾ, ਇਹ ਲਗਾਉਣ ਦਾ ਤਾਂ ਕੋਈ ਹੈ ਨਹੀਂ ਇਹਨੂੰ ਵੀ ਬਹੁਤ ਵੱਡਾ ਝੰਜਟ ਹੈ ਨਾ। ਸੋਮਵਾਰ ਨੂੰ ਲਗਾ ਲੈਣਾ, ਮੰਗਲਵਾਰ ਨੂੰ ਲਗਾ ਲੈਣਾ, ਬੁੱਧਵਾਰ ਨੂੰ ਲਗਾ ਲੈਣਾ, ਵੀਰਵਾਰ ਲਗਾ ਲੈਣਾ, 4 ਦਿਨ ਲਗਾ ਲੈਣਾ, ਸ਼ੁੱਕਰਵਾਰ ਆਪਾਂ ਹੇਅਰ ਵਾਸ਼ ਕਰ ਸਕਦੇ ਹਾਂ, ਠੀਕ ਹੈ। ਕੋਈ ਇਹਦੇ ਚੋਂ ਸਮੈਲ ਨਹੀਂ ਆਉਂਦੀ, ਕੁਛ ਨਹੀਂ ਆਉਂਦਾ ਹੈਗਾ। ਇਹ ਮੈਂ ਉਹ ਦੱਸ ਰਹੀ ਹਾਂ ਜਿਹੜੀ ਮੇਰੀ ਰੂਟੀਨ ਹੈ। ਕੋਸ਼ਿਸ਼ ਕਰੋ ਤੁਹਾਡੇ ਵਾਲਾਂ 'ਚ ਡੈਂਡਰਫ ਵਗੈਰਾ ਨਾ ਹੋਵੇ, ਓਇਲ ਨਾ ਲੱਗਿਆ ਹੋਵੇ, ਠੀਕ ਹੈ, ਤਾਂ ਆਪਾਂ ਰੱਖ ਸਕਦੇ ਹਾਂ। ਜੇ ਓਇਲ ਵਗੈਰਾ ਲੱਗਿਆ ਹੋਇਆ, then ਆਪਾਂ ਫਿਰ ਆਪਾਂ ਨੂੰ ਹੇਅਰ ਵਾਸ਼ ਕਰਨਾ ਪਊਗਾ, ਠੀਕ ਹੈ। ਤੇ ਜੇ ਤੁਸੀਂ ਕੋਈ ਓਇਲ ਲਗਾ ਰੱਖਿਆ ਤਾਂ ਤੁਸੀਂ ਹੇਅਰ ਵਾਸ਼ ਕਰੋ, ਅਦਰਵਾਈਜ਼ ਇਹਨੂੰ ਆਪਾਂ 4 ਦਿਨ ਐਵੇਂ ਹੀ ਲਗਾਤਾਰ ਲਗਾ ਸਕਦੇ ਹਾਂ ਡੇਲੀ, then ਆਪਾਂ ਪੰਜਵੇਂ ਦਿਨ ਆਪਣਾ ਹੇਅਰ ਵਾਸ਼ ਕਰ ਸਕਦੇ ਹਾਂ, ਠੀਕ ਹੈ। ਕੋਈ ਇਹਨੂੰ ਲਗਾਉਣ ਤੋਂ ਬਾਅਦ ਕੋਈ ਸਮੈਲ ਨਹੀਂ ਆਉਂਦੀ ਹੈਗੀ, ਮਤਲਬ ਕੋਈ ਕੁਛ ਨਹੀਂ ਹੁੰਦਾ ਹੈਗਾ, ਆਪਾਂ ਨੂੰ ਲੱਗਦਾ ਹੀ ਨਹੀਂ, ਕਿਉਂਕਿ ਇਹ ਤਾਂ ਇੱਕ ਤਰ੍ਹਾਂ ਦਾ ਪਾਣੀ ਹੈ। ਇਹ ਆਪਣੇ ਜਿਹੜਾ ਸਕੈਲਪ ਦੀਆਂ ਜੜ੍ਹਾਂ ਉਹਦੇ 'ਚ ਚੰਗੀ ਤਰ੍ਹਾਂ ਰਚ ਜਾਂਦਾ ਆ, ਸੁੱਕ ਜਾਂਦਾ ਆ, ਅੰਦਰ ਚੱਲ ਜਾਂਦਾ ਜੜ੍ਹਾਂ ਦੇ ਵਿੱਚ, ਤੇ ਆਪਾਂ ਉਹੀ ਕੰਮ ਕਰਨਾ ਹੈ, ਠੀਕ ਹੈ। ਤੇ ਜ਼ਰੂਰੀ ਨਹੀਂ ਹੈਗਾ ਕਿ ਅਸੀਂ ਕਿਤੇ ਬਾਹਰ ਆ ਤਾਂ ਸਾਨੂੰ ਹੇਅਰ ਵਾਸ਼ ਕਰਨਾ ਪਊਗਾ, ਇਹ ਜ਼ਰੂਰੀ ਨਹੀਂ ਹੈਗਾ। ਬਸ ਆਪਾਂ ਇਹਨੂੰ ਲਗਾਤਾਰ ਲਗਾਉਣਾ ਆ, ਤੇ ਹੇਅਰ ਵਾਸ਼ ਤੋਂ ਬਾਅਦ ਵੀ ਤੁਸੀਂ ਇਹਨੂੰ ਲਗਾ ਸਕਦੇ ਹੋ। ਤੇ ਹਾਂ, ਜਦੋਂ ਤੁਸੀਂ ਹੇਅਰ ਵਾਸ਼ ਕਰਨਾ ਆ ਉਹ ਤੋਂ ਇੱਕ ਦਿਨ ਪਹਿਲਾਂ, ਜਿਵੇਂ ਅੱਜ ਰਾਤ ਨੂੰ ਆਪਾਂ ਹੇਅਰ ਓਇਲਿੰਗ ਕਰ ਸਕਦੇ ਹਾਂ, ਕੱਲ੍ਹ ਨੂੰ ਆਪਾਂ ਹੇਅਰ ਵਾਸ਼ ਕਰ ਸਕਦੇ ਹਾਂ, ਠੀਕ ਹੈ ਜੀ। ਤੇ ਬਹੁਤ ਵਧੀਆ ਟੋਨਰ ਹੈ ਇਹ, ਤੁਸੀਂ ਜ਼ਰੂਰ, ਮੈਂ ਇੱਕ ਦੋ ਟੋਨਰ ਤੁਹਾਨੂੰ ਹੋਰ ਵੀ ਦੱਸੂੰਗੀ ਜਿਹੜੇ ਮੈਨੂੰ ਬਹੁਤ ਜ਼ਿਆਦਾ ਪਸੰਦ ਨੇ, ਜਿਨ੍ਹਾਂ ਨੇ ਮੇਰੇ ਵਾਲਾਂ ਦੀ ਜਿਹੜੀ ਹੇਅਰ ਗਰੋਥ ਨੂੰ ਦੁੱਗਣਾ ਤਿੱਗਣਾ ਕਰਤਾ। ਤੁਸੀਂ ਉਹ ਵੀ ਯੂਜ਼ ਕਰਕੇ ਦੇਖੋ। ਵੈਸੇ ਇਹ ਸਭ ਤੋਂ ਵਧੀਆ ਆ ਤੇ ਸੌਖਾ ਆ, ਤੇ ਮੇਥੇ ਸਾਰਿਆਂ ਦੇ ਘਰ 'ਚ ਅਵੇਲੇਬਲ ਹੁੰਦੇ ਨੇ, ਤਾਂ ਤੁਸੀਂ ਯੂਜ਼ ਕਰ ਸਕਦੇ ਹੋ ਇਹਨੂੰ, ਠੀਕ ਹੈ। ਤੇ ਜਿਹਨੂੰ ਜਿਹਨੂੰ ਵੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ, ਠੀਕ ਹੈ। ਤੇ ਆਪਣਾ ਕਮੈਂਟ ਵੀ ਨੀਚੇ ਛੱਡ ਕੇ ਜਾਇਓ ਕਿ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਤੁਹਾਨੂੰ ਐਵੇਂ ਦੀਆਂ ਵੀਡੀਓਜ਼ ਦੇਖਣੀਆਂ ਵਧੀਆ ਲੱਗਦੀਆਂ ਨੇ ਤਾਂ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ। ਜੇ ਕੋਈ ਨਵਾਂ ਪਰਸਨ ਆ ਰਿਹਾ ਏ ਤਾਂ ਚੈਨਲ ਨੂੰ ਪਹਿਲਾਂ ਚੈੱਕ ਆਊਟ ਕਰੋ, then ਉਸ ਤੋਂ ਬਾਅਦ ਸਬਸਕ੍ਰਾਈਬ। ਜੇ ਤੁਹਾਨੂੰ ਲੱਗਦਾ ਕਿ ਐਵੇਂ ਦੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਆਹ ਦੇਖੋ, ਮੈਂ ਇੰਨਾ ਕੁ ਲਗਾ ਲਿਆ ਆ, ਠੀਕ ਹੈ। ਇਹ ਆਪਾਂ ਦੋ ਵਾਰ ਹੋਰ ਯੂਜ਼ ਕਰ ਸਕਦੇ ਹਾਂ, ਠੀਕ ਹੈ। ਤੁਸੀਂ ਲੈਂਥ ਤੇ ਲਗਾਉਣਾ ਤਾਂ ਲੈਂਥ ਤੇ ਲਗਾ ਸਕਦੇ ਹੋ।
ਅਦਰਵਾਈਜ਼ ਲੋੜ ਨਹੀਂ ਹੈਗੀ। ਇਕੱਲਾ ਤੁਸੀਂ ਸਕੈਲਪ ਤੇ ਹੀ ਲਗਾਓ, ਉਹਦੇ ਨਾਲ ਹੀ ਤੁਹਾਨੂੰ ਬਹੁਤ ਹੀ ਵਧੀਆ ਬੈਨੀਫਿਟ ਮਿਲ ਜੂਗਾ। ਬਿਲਕੁਲ ਵੀ ਤੁਹਾਨੂੰ ਲੱਗਣਾ ਹੀ ਨਹੀਂ ਹੈਗਾ ਕਿ ਤੁਹਾਡੇ ਸਿਰ ਤੇ ਕੁਝ ਲਗਾਇਆ ਹੋਇਆ ਆ। ਇਸੇ ਕਰਕੇ ਮੈਂ ਕਹਿੰਦੀ ਆ ਵੀ ਹੇਅਰ ਵਾਸ਼ ਕਰਨ ਦੀ ਕੋਈ ਲੋੜ ਨਹੀਂ ਹੈਗੀ। ਇਹਨੂੰ ਟਾਈਮ ਮਿਲ ਜੂਗਾ ਤੁਹਾਡੇ ਜਿਹੜੇ ਵਾਲਾਂ ਦੀਆਂ ਜੜ੍ਹਾਂ ਉਹਦੇ ਵਿੱਚ ਐਬਜ਼ੋਰਬ ਹੋਣ ਦਾ, ਤੇ ਵਧੀਆ ਵਰਕ ਕਰੂਗਾ ਇਹ। ਬਸ ਹਲਕੇ ਹਲਕੇ ਹੱਥਾਂ ਨਾਲ, ਆਪਣੇ ਆ ਉਂਗਲਾਂ ਨਾਲ ਹਲਕੇ ਹਲਕੇ ਹੱਥਾਂ ਨਾਲ ਮਸਾਜ ਕਰ ਲੈਣੀ ਆਪਾਂ, ਠੀਕ ਹੈ, ਜਿਵੇਂ ਕਿ ਇੱਥੇ ਮੈਂ ਕਰ ਰਹੀ ਹਾਂ। ਫਿਲਹਾਲ ਮੇਰੇ ਹੇਅਰ ਦੀ ਕੰਡੀਸ਼ਨ ਕੁਝ ਐਦਾਂ ਦੀ ਆ, ਕਿਉਂਕਿ ਮੈਂ ਹੇਅਰ ਨੂੰ ਕੋਮ ਵਗੈਰਾ ਨਹੀਂ ਕਰਿਆ ਹੋਇਆ ਹੈਗਾ। ਜਿਵੇਂ ਦੇ ਹੇਅਰ ਸੀਗੇ ਮੈਂ ਉਵੇਂ ਹੀ ਤੁਹਾਡੇ ਅੱਗੇ ਖੋਲ ਲਏ। ਐਦਾਂ ਦੀ ਆ, ਠੀਕ ਹੈ, ਕੰਡੀਸ਼ਨ। ਤੇ ਘਰ ਦੀਆਂ ਰੈਮੀਡੀਜ਼ ਬਹੁਤ ਜ਼ਿਆਦਾ ਮਤਲਬ ਅਸਰ ਕਰਦੀਆਂ ਨੇ, ਜੇ ਤੁਸੀਂ ਉਹਨੂੰ ਲਗਾਤਾਰ ਯੂਜ਼ ਕਰੋ ਤਾਂ, ਠੀਕ ਹੈ। ਤਾਂ ਘਰ ਦੀਆਂ ਚੀਜ਼ਾਂ ਨੂੰ ਯੂਜ਼ ਕਰਿਆ ਕਰੋ, ਇਹਨਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ ਹੈਗਾ, ਫਾਇਦਾ ਹੁੰਦਾ ਆ। ਹੋ ਸਕਦਾ ਥੋੜਾ ਲੇਟ ਮਿਲੇ, ਬਟ ਮਿਲਦਾ ਜ਼ਰੂਰ ਹੈ। ਤਾਂ ਤੁਸੀਂ ਜ਼ਰੂਰ ਫੋਲੋ ਕਰਿਆ ਕਰੋ। ਹੋਰ ਕਿਸੇ ਦਾ ਕੋਈ ਸਵਾਲ, ਕਿਸੇ ਦਾ ਕੋਈ ਕੁਐਸਚਨ ਹੈਗਾ ਤਾਂ ਪੁੱਛ ਸਕਦੇ ਹੋ। ਹੁਣ ਆਪਾਂ ਆਪਣਾ ਜੂੜਾ ਕਰਨਾ, ਠੀਕ ਹੈ, ਜੂੜਾ ਕਰ ਲੈਣਾ ਆ, ਗੁੱਤ ਕਰਨੀ ਹੈ ਗੁੱਤ ਕਰ ਲਓ। ਜ਼ਰੂਰੀ ਨਹੀਂ ਹੈਗਾ ਹੇਅਰ ਵਾਸ਼ ਕਰਨਾ ਆ। ਜੇ ਤੁਸੀਂ ਕਰਨਾ ਹੀ ਹੈ ਹੇਅਰ ਵਾਸ਼ ਤਾਂ ਤੁਸੀਂ ਇਹਨੂੰ 1 ਘੰਟੇ ਰੱਖੋ, ਮਤਲਬ ਜਿਵੇਂ ਹੁਣ ਮੈਂ ਲਗਾਇਆ, 1 ਘੰਟੇ ਬਾਅਦ ਆਪਾਂ ਹੇਅਰ ਵਾਸ਼ ਕਰ ਸਕਦੇ ਹਾਂ, ਬਟ ਜ਼ਰੂਰੀ ਨਹੀਂ ਹੈਗਾ ਹੇਅਰ ਵਾਸ਼, ਠੀਕ ਹੈ। ਤੁਸੀਂ ਇਹਨੂੰ 2 ਤੋਂ 3 ਦਿਨ ਆਰਾਮ ਨਾਲ ਰੱਖ ਸਕਦੇ ਹੋ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ, ਕੁਝ ਨਹੀਂ ਹੁੰਦਾ ਹੈਗਾ। ਜੇ ਤੁਹਾਡੀ ਕਿਸੇ ਦੀ ਕੋਈ ਰਿਕੁਐਸਟ ਆ ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ, ਠੀਕ ਹੈ। ਮੈਨੂੰ ਲੱਗਿਆ ਕੋਈ ਟੌਪਿਕ ਹੈਗਾ ਤੁਹਾਡੇ ਕੋਲ ਵੀਡੀਓ ਬਣਾਉਣ ਤੋਂ ਰਿਲੇਟਡ, ਹੈ ਨਾ, ਤਾਂ ਉਹ ਮੈਨੂੰ ਦੱਸ ਦਿਓ। ਕੋਈ ਪ੍ਰੋਡਕਟ ਦਾ ਰਿਵਿਊ ਤੁਹਾਨੂੰ ਚਾਹੀਦਾ ਹੋਇਆ ਤਾਂ ਉਹ ਵੀ ਦੱਸ ਦਿਓ, ਠੀਕ ਹੈ। ਜੇ ਮੈਨੂੰ ਲੱਗਿਆ ਵੀ ਹਾਂ ਉਸ ਤੇ ਵੀਡੀਓ ਬਣਾਉਣੀ ਚਾਹੀਦੀ ਹੈ ਤਾਂ ਮੈਂ ਜ਼ਰੂਰ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰੂੰਗੀ ਉਹ ਵੀਡੀਓ। ਤੇ ਜੇ ਤੁਹਾਨੂੰ ਮੇਰੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ, ਬਿਨਾਂ ਕਹੇ ਕਰ ਦਿਆ ਕਰੋ ਲਾਈਕ, ਕਹਿਣਾ ਨਾ ਪਵੇ ਵੀ ਲਾਈਕ ਕਰ ਦਿਓ, ਠੀਕ ਹੈ।
ਤੇ ਅੱਜ ਲਈ ਬਸ ਇੰਨਾ ਹੀ। ਤੁਹਾਨੂੰ ਮੇਰੀ hair care ਦੀ ਜਿਹੜੀ ਵੀਡੀਓ ਹੈ ਕਿਵੇਂ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਠੀਕ ਹੈ। ਜੇ ਕੋਈ ਨਵਾਂ ਪਰਸਨ ਦੇਖ ਰਿਹਾ ਆ ਤਾਂ ਮੈਂ ਆਪਣੇ ਚੈਨਲ ਤੇ hair care ਤੋਂ ਰਿਲੇਟਡ, ਸਕਿਨ ਕੇਅਰ ਤੋਂ ਰਿਲੇਟਡ ਛੋਟੇ ਛੋਟੇ ਬਲੌਗ, ਠੀਕ ਹੈ, ਆਪਣੇ ਐਕਸਪੀਰੀਅੰਸ ਦੀ ਗੱਲ ਸ਼ੇਅਰ ਕਰਦੀ ਹਾਂ। ਜੇ ਤੁਹਾਨੂੰ ਐਵੇਂ ਦੀਆਂ ਵੀਡੀਓਜ਼ ਦੇਖਣੀਆਂ ਪਸੰਦ ਨੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ। ਤੇ ਅੱਜ ਲਈ ਬਸ ਇੰਨਾ ਹੀ, ਠੀਕ ਹੈ। ਮਿਲਦੇ ਹਾਂ ਆਪਾਂ ਅਗਲੀ ਲਾਈਵ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ, ਠੀਕ ਹੈ। ਦੇਖਦੇ ਹਾਂ ਕਿਸ ਟੌਪਿਕ ਤੇ ਆਉਂਦੀ ਅਗਲੀ ਵੀਡੀਓ। ਜ਼ਿਆਦਾਤਰ ਤਾਂ ਮੈਂ ਹੇਅਰ ਤੋਂ ਰਿਲੇਟਡ ਵੀਡੀਓ ਸ਼ੇਅਰ ਕਰਦੀ ਹਾਂ, ਕਿਉਂਕਿ ਮੈਂ hair care ਬਹੁਤ ਜ਼ਿਆਦਾ ਕਰਦੀ ਹਾਂ। ਤੇ ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਠੀਕ ਹੈ। ਜੇ ਤੁਹਾਨੂੰ ਵੀਡੀਓ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜੋ ਕੋਈ ਰਿਕੁਐਸਟ ਹੋਈ, ਕੋਈ ਟੌਪਿਕ ਹੋਇਆ ਤਾਂ ਉਹ ਵੀ ਮੈਨੂੰ ਕਮੈਂਟ ਕਰ ਦਿਓ, ਠੀਕ ਹੈ। ਤੇ ਮਿਲਦੇ ਹਾਂ ਅਗਲੀ ਲਾਈਵ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।